ਆ ਹਾਲੇ ਤੱਕ ਤਿਆਰ ਨਹੀਂ ਹੋਈ, ਨਾ ਚੱਜ ਦੇ ਕੱਪੜੇ ਲਿਆਈ ਤੇ ਨਾ ਗਹਿਣੇ। ਬਸ ਬੁਖਾਰ ਦਾ ਬਹਾਨਾ ਲਾ ਕੇ ਕੰਮ ਤੋਂ ਜੀ ਛਡਾਉਂਦੀ ਐ।
ਅਜੇ ਤੱਕ ਚਾਹ ਨਹੀਂ ਬਣੀ? ਇਹ ਕੀ ਨਖ਼ਰੇ ਨੇ? ਮੈਨੂੰ ਤਾਂ ਲੱਗਿਆ ਸੀ ਪੰਡਿਤ ਜੀ ਦੀ ਧੀ ਹੈਂ ਤਾਂ ਘੱਟੋ-ਘੱਟ ਕੁਝ ਢੰਗ ਦੇ ਕੱਪੜੇ ਤੇ ਗਹਿਣੇ ਤਾਂ ਨਾਲ ਲਿਆਏਂਗੀ। ਬੁਖ਼ਾਰ, ਇਹ ਸਭ ਕੰਮਚੋਰਾਂ ਦੇ ਬਹਾਨੇ ਨੇ। ਜਾਓ, ਪਹਿਲਾਂ ਝਾੜੂ ਲਗਾਓ ਤੇ ਫਿਰ ਰੋਟੀ-ਪਾਣੀ ਦਾ ਹੀਲਾ ਕਰੋ। ਕਸਬੇ ਦੀ ਉਹ ਸਵੇਰ ਹਮੇਸ਼ਾ ਵਾਂਗ ਰੂਹਾਨੀ ਸੀ। ਪੰਛੀਆਂ ਦੀ ਚਹਿਚਹਾਟ ਤੇ ਦੂਰ ਮੰਦਰ ਦੀ ਆਰਤੀ ਦੀ ਗੂੰਜ ਨੇ ਹਵਾਵਾਂ ਵਿੱਚ ਇੱਕ ਅਜੀਬ ਜਿਹੀ ਤਾਜ਼ਗੀ ਭਰ ਦਿੱਤੀ ਸੀ। ਕਿਰਨ ਨੇ ਆਪਣੀਆਂ ਅੱਖਾਂ ਖੋਲ੍ਹੀਆਂ। ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਸ਼ਾਂਤੀ ਸੀ। ਉਹ 20 ਸਾਲ ਦੀ ਇੱਕ ਅਜਿਹੀ ਕੁੜੀ ਸੀ, ਜਿਸ ਦੀ ਖੂਬਸੂਰਤੀ ਉਸ ਦੀ ਸਾਦਗੀ ਵਿੱਚ ਵੱਸੀ ਸੀ। ਕਿਰਨ ਦੇ ਪਿਤਾ, ਪੰਡਤ ਰਾਮ ਪ੍ਰਸਾਦ, ਉਸ ਇਲਾਕੇ ਦੇ ਬਹੁਤ ਨੇਕ ਇਨਸਾਨ ਮੰਨੇ ਜਾਂਦੇ ਸਨ। ਕਿਰਨ ਨੇ ਬਚਪਨ ਤੋਂ ਹੀ ਆਪਣੇ ਘਰ ਵਿੱਚ ਮਹਿੰਗੇ ਖਿਡੌਣਿਆਂ ਦੀ ਬਜਾਏ ਧਾਰਮਿਕ ਕਿਤਾਬਾਂ ਤੇ ਭਜਨਾਂ ਦੀਆਂ ਆਵਾਜ਼ਾਂ ਸੁਣੀਆਂ ਸਨ। ਉਸ ਦੇ ਪੇਕੇ ਦਾ ਘਰ ਛੋਟਾ ਜ਼ਰੂਰ ਸੀ, ਪਰ ਉੱਥੋਂ ਦੀਆਂ ਕੰਧਾਂ ਤੋਂ ਮੁਹੱਬਤ ਤੇ ਸਕੂਨ ਟਪਕਦਾ ਸੀ। "ਕਿਰਨ ਬੇਟਾ, ਉੱਠ ਗਈ?" ਉਸ ਦੀ ਮਾਂ ਨੇ ਕਮਰੇ ਵਿੱਚ ਦਾਖ਼ਲ ਹੁੰਦੇ ਹੋਏ ਪੁੱਛਿਆ। "ਜੀ ਅੰਮੀ," ਕਿਰਨ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ ਤੇ ਆਪਣੇ ਸਿਰ 'ਤੇ ਚੁੰਨੀ ਠੀਕ ਕੀਤੀ। ਉਹ ਇਸ਼ਨਾਨ ਲਈ ਉੱਠੀ। ਠੰਡੇ ਪਾਣੀ ਦੇ ਸਪਰਸ਼ ਨੇ ਉਸ ਦੀ ਨੀਂਦ ਪੂਰੀ ਤਰ੍ਹਾਂ ਉਡਾ ਦਿੱਤੀ। ਜਦੋਂ ਉਹ ਪੂਜਾ ਘਰ ਵਿੱਚ ਜੋਤ ਜਗਾ ਕੇ ਖੜ੍ਹੀ ਹੋਈ, ਤਾਂ ਦੁਨੀਆ ਦੀ ਹਰ ਫ਼ਿਕਰ ਪਿੱਛੇ ਛੁੱਟ ਗਈ। ਉਸ ਦੇ ਹੱਥ ਜਦੋਂ ਪ੍ਰਾਰਥਨਾ ਲਈ ਉੱਠੇ, ਤਾਂ ਉਸ ਨੇ ਆਪਣੇ ਭਵਿੱਖ ਲਈ ਸਿਰਫ਼ ਇੰਨਾ ਮੰਗਿਆ, "ਹੇ ਪਰਮਾਤਮਾ, ਮੈਨੂੰ ਜਿੱਥੇ ਵੀ ਭੇਜਣਾ, ਉੱਥੇ ਮੈਨੂੰ ਧਰਮ ਦੇ ਰਾਹ 'ਤੇ ਚੱਲਣ ਦੀ ਹਿੰਮਤ ਦੇਣਾ।" ਸ਼ਹਿਰ ਤੋਂ ਇੱਕ ਰਿਸ਼ਤਾ ਆਇਆ ਸੀ, ਅਰਜੁਨ ਦਾ। ਕਿਰਨ ਨੇ ਸੁਣਿਆ ਸੀ ਕਿ ਮੁੰਡਾ ਨੇਕ ਹੈ ਤੇ ਘਰ ਵੱਡਾ ਹੈ। ਉਸ ਦੇ ਮਨ ਵਿੱਚ ਛੋਟੇ-ਛੋਟੇ ਸੁਪਨੇ ਸਨ। ਉਹ ਚਾਹੁੰਦੀ ਸੀ ਕਿ ਵਿਆਹ ਤੋਂ ਬਾਅਦ ਉਹ ਮੁਹੱਲੇ ਦੀਆਂ ਬੱਚੀਆਂ ਨੂੰ ਪੜ੍ਹਾਵੇ ਤੇ ਆਪਣੇ ਪਤੀ ਨਾਲ ਮਿਲ ਕੇ ਇੱਕ ਸੁਖੀ ਘਰ ਵਸਾਵੇ। ਉਸ ਨੂੰ ਨਹੀਂ ਸੀ ਪਤਾ ਕਿ ਵੱਡੇ ਘਰ ਦੀਆਂ ਕੰਧਾਂ ਕਿੰਨੀਆਂ ਠੰਡੀਆਂ ਤੇ ਦਿਲ ਕਿੰਨੇ ਛੋਟੇ ਹੁੰਦੇ ਹਨ। ਡੋਲੀ ਉੱਠਣ ਦਾ ਦਿਨ ਕਰੀਬ ਸੀ। ਉਸ ਦੀਆਂ ਸਹੇਲੀਆਂ ਨੇ ਪੁੱਛਿਆ, "ਕਿਰਨ, ਸੁਣਿਆ ਹੈ ਤੇਰੀ ਸੱਸ ਬਹੁਤ ਸਖ਼ਤ ਸੁਭਾਅ ਦੀ ਹੈ, ਤੈਨੂੰ ਡਰ ਨਹੀਂ ਲੱਗਦਾ?" ਕਿਰਨ ਨੇ ਬਹੁਤ ਹੌਲੀ ਜਵਾਬ ਦਿੱਤਾ, "ਡਰ ਤਾਂ ਸਿਰਫ਼ ਰੱਬ ਦਾ ਲੱਗਣਾ ਚਾਹੀਦਾ ਹੈ। ਜੇ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਕਰਾਂਗੀ, ਤਾਂ ਉਹ ਮੇਰੀ ਰੱਖਿਆ ਕਰੇਗਾ। ਮਾਂ ਕਹਿੰਦੀ ਹੈ ਕਿ ਸਬਰ ਹਰ ਜਿੰਦੇ ਦੀ ਚਾਬੀ ਹੈ।" ਉਸ ਵਕਤ ਕਿਰਨ ਦੀਆਂ ਗੱਲਾਂ ਵਿੱਚ ਇੱਕ ਮਾਸੂਮੀਅਤ ਸੀ। ਉਹ ਨਹੀਂ ਜਾਣਦੀ ਸੀ ਕਿ ਆਉਣ ਵਾਲੇ ਵਕਤ ਵਿੱਚ ਉਸ ਦਾ ਵਾਹ ਉਹਨਾਂ ਲੋਕਾਂ ਨਾਲ ਪੈਣ ਵਾਲਾ ਸੀ, ਜੋ ਸਬਰ ਨੂੰ ਕਮਜ਼ੋਰੀ ਸਮਝਦੇ ਸਨ। ਸਜੀ-ਧਜੀ ਗੱਡੀ ਜਦੋਂ ਸ਼ਹਿਰ ਦੇ ਇੱਕ ਆਲੀਸ਼ਾਨ ਬੰਗਲੇ ਦੇ ਸਾਹਮਣੇ ਰੁਕੀ, ਤਾਂ ਕਿਰਨ ਦੀਆਂ ਧੜਕਣਾਂ ਤੇਜ਼ ਸਨ। ਇਹ ਸੁਮਿਤਰਾ ਦੇਵੀ ਦਾ ਘਰ ਸੀ। ਭਾਰੀ ਨੱਕਾਸ਼ੀ ਵਾਲੇ ਦਰਵਾਜ਼ੇ ਤੇ ਉੱਚੀਆਂ ਛੱਤਾਂ, ਸਭ ਕੁਝ ਸ਼ਾਨਦਾਰ ਸੀ। ਪਰ ਉੱਥੇ ਉਹ ਰੂਹਾਨੀਅਤ ਗਾਇਬ ਸੀ, ਜੋ ਕਿਰਨ ਦੇ ਛੋਟੇ ਜਿਹੇ ਘਰ ਵਿੱਚ ਸੀ। ਸੁਮਿਤਰਾ ਦੇਵੀ ਸੋਨੇ ਦੇ ਭਾਰੀ ਗਹਿਣਿਆਂ ਨਾਲ ਲੱਦੀ ਹੋਈ ਦਰਵਾਜ਼ੇ 'ਤੇ ਖੜ੍ਹੀ ਸੀ। ਉਹਨਾਂ ਦੀਆਂ ਅੱਖਾਂ ਵਿੱਚ ਨਵੀਂ ਨੂੰਹ ਲਈ ਮਮਤਾ ਨਹੀਂ, ਬਲਕਿ ਇੱਕ ਪਰਖ ਸੀ। ਉਹਨਾਂ ਨੇ ਕਿਰਨ ਦੇ ਜੋੜੇ ਦੀ ਕੀਮਤ ਤੇ ਉਸ ਦੇ ਨਾਲ ਆਏ ਸਾਮਾਨ ਦੇ ਸੰਦੂਕਾਂ ਨੂੰ ਬੜੀ ਬਾਰੀਕੀ ਨਾਲ ਦੇਖਿਆ। "ਅੰਦਰ ਆਓ।" ਉਹਨਾਂ ਦੀ ਆਵਾਜ਼ ਵਿੱਚ ਇੱਕ ਰੋਅਬ ਸੀ।
ਜੋ ਸਵਾਗਤ ਤੋਂ ਜ਼ਿਆਦਾ ਹੁਕਮ ਵਰਗਾ ਲੱਗਿਆ। ਅਰਜਨ, ਜੋ ਕਿਰਨ ਦਾ ਪਤੀ ਸੀ, ਇੱਕ ਸਿੱਧਾ-ਸਾਦਾ ਆਦਮੀ ਸੀ। ਉਸਨੇ ਕਿਰਨ ਨੂੰ ਦੇਖਿਆ ਤੇ ਉਸਨੂੰ ਉਸਦੀ ਸਾਦਗੀ ਪਸੰਦ ਆਈ। ਪਰ ਜਿਵੇਂ ਹੀ ਉਸਦੀ ਨਜ਼ਰ ਆਪਣੀ ਮਾਂ 'ਤੇ ਪਈ, ਉਸਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ। ਉਹ ਆਪਣੀ ਮਾਂ ਦੇ ਸਾਹਮਣੇ ਉੱਚੀ ਆਵਾਜ਼ ਵਿੱਚ ਗੱਲ ਕਰਨਾ ਤਾਂ ਦੂਰ, ਆਪਣੀ ਰਾਏ ਰੱਖਣ ਦੀ ਹਿੰਮਤ ਵੀ ਨਹੀਂ ਰੱਖਦਾ ਸੀ। ਵਿਆਹ ਦੀ ਪਹਿਲੀ ਰਾਤ ਜਦੋਂ ਅਰਜਨ ਕਮਰੇ ਵਿੱਚ ਆਇਆ ਤਾਂ ਕਿਰਨ ਨੇ ਉਸਨੂੰ ਉਮੀਦ ਭਰੀਆਂ ਨਜ਼ਰਾਂ ਨਾਲ ਦੇਖਿਆ। ਅਰਜੁਨ ਨੇ ਕਿਹਾ, "ਕਿਰਨ, ਮੇਰੀ ਮਾਂ ਨੇ ਮੇਰੇ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਹਨ। ਉਹਨਾਂ ਨੇ ਬਹੁਤ ਤੰਗੀ ਦੇਖੀ ਹੈ, ਇਸ ਲਈ ਕਦੇ-ਕਦੇ ਉਹ ਜ਼ਰਾ ਸਖ਼ਤ ਹੋ ਜਾਂਦੇ ਹਨ। ਤੂੰ ਬੱਸ ਉਹਨਾਂ ਦਾ ਖ਼ਿਆਲ ਰੱਖਣਾ।" ਕਿਰਨ ਨੇ ਸਿਰ ਹਿਲਾ ਦਿੱਤਾ। ਉਸਨੇ ਸੋਚਿਆ ਕਿ ਇਹ ਤਾਂ ਚੰਗੀ ਗੱਲ ਹੈ ਕਿ ਪੁੱਤ ਆਪਣੀ ਮਾਂ ਦੀ ਇੰਨੀ ਇੱਜ਼ਤ ਕਰਦਾ ਹੈ। ਪਰ ਉਸਨੂੰ ਅੰਦਾਜ਼ਾ ਨਹੀਂ ਸੀ ਕਿ ਅਰਜਨ ਦੀ ਇਹ ਇੱਜ਼ਤ ਅਸਲ ਵਿੱਚ ਇੱਕ ਅਜਿਹੀ ਬੁਜ਼ਦਿਲੀ ਸੀ, ਜੋ ਕਿ ਉਸਨੂੰ ਜ਼ੁਲਮ ਦੇ ਖ਼ਿਲਾਫ਼ ਬੋਲਣ ਤੋਂ ਰੋਕ ਦੇਵੇਗੀ। ਅਗਲੀ ਸਵੇਰ ਕਿਰਨ ਜਲਦੀ ਉੱਠੀ। ਉਸਨੇ ਸੋਚਿਆ ਕਿ ਘਰ ਦੀ ਨੂੰਹ ਹੋਣ ਦੇ ਨਾਤੇ ਉਹ ਨਾਸ਼ਤਾ ਤਿਆਰ ਕਰੇ। ਜਦੋਂ ਉਹ ਰਸੋਈ ਵਿੱਚ ਪਹੁੰਚੀ ਤਾਂ ਸੁਮਿਤਰਾ ਦੇਵੀ ਉੱਥੇ ਪਹਿਲਾਂ ਹੀ ਮੌਜੂਦ ਸੀ। ਉਹਨਾਂ ਨੇ ਫਰਿੱਜ ਤੇ ਰਾਸ਼ਨ ਦੀ ਅਲਮਾਰੀ ਨੂੰ ਜਿੰਦਰਾ ਲਗਾ ਰੱਖਿਆ ਸੀ। "ਮਾਂ ਜੀ, ਮੈਂ ਨਾਸ਼ਤਾ ਬਣਾ ਦਿੰਦੀ ਹਾਂ," ਕਿਰਨ ਨੇ ਨਰਮੀ ਨਾਲ ਕਿਹਾ। ਸੁਮਿਤਰਾ ਦੇਵੀ ਨੇ ਉਸਨੂੰ ਉੱਪਰ ਤੋਂ ਹੇਠਾਂ ਤੱਕ ਦੇਖਿਆ। "ਇੱਥੇ ਸ਼ਹਿਰ ਵਿੱਚ ਚੀਜ਼ਾਂ ਸੋਚ-ਸਮਝ ਕੇ ਵਰਤੀਆਂ ਜਾਂਦੀਆਂ ਹਨ। ਤੁਹਾਡੇ ਪੇਕਿਆਂ ਵਾਂਗ ਨਹੀਂ ਕਿ ਜਿੰਨਾ ਚਾਹਿਆ ਉਡਾ ਦਿੱਤਾ। ਲਓ, ਇਹ ਦੋ ਚਮਚ ਘਿਓ ਤੇ ਥੋੜ੍ਹਾ ਆਟਾ। ਬੱਸ ਇੰਨਾ ਹੀ ਬਣੇਗਾ।" ਕਿਰਨ ਹੈਰਾਨ ਰਹਿ ਗਈ। ਘਰ ਵਿੱਚ ਸਭ ਕੁਝ ਹੋਣ ਦੇ ਬਾਵਜੂਦ ਇਹ ਕੰਜੂਸੀ! ਉਸਨੇ ਕੁਝ ਨਹੀਂ ਕਿਹਾ ਤੇ ਚੁੱਪਚਾਪ ਕੰਮ ਵਿੱਚ ਲੱਗ ਗਈ। ਮੇਜ਼ 'ਤੇ ਜਦੋਂ ਨਾਸ਼ਤਾ ਲੱਗਿਆ ਤਾਂ ਸੁਮਿਤਰਾ ਦੇਵੀ ਨੇ ਅਰਜਨ ਦੇ ਸਾਹਮਣੇ ਪਰੌਂਠੇ ਰੱਖੇ ਤੇ ਕਿਰਨ ਵੱਲ ਸੁੱਕੀ ਰੋਟੀ ਵਧਾ ਦਿੱਤੀ। "ਕਿਰਨ ਅਜੇ ਨਵੀਂ-ਨਵੀਂ ਸੀ, ਉਸਨੂੰ ਭਾਰੀ ਨਾਸ਼ਤੇ ਦੀ ਆਦਤ ਨਹੀਂ ਹੋਵੇਗੀ," ਸੁਮਿਤਰਾ ਦੇਵੀ ਨੇ ਇੱਕ ਫਿੱਕੀ ਮੁਸਕਾਨ ਨਾਲ ਕਿਹਾ। ਅਰਜਨ ਨੇ ਆਪਣੀ ਥਾਲੀ ਵੱਲ ਦੇਖਿਆ ਤੇ ਕਿਰਨ ਵੱਲ ਦੇਖਿਆ। ਉਸਨੇ ਇੱਕ ਪਲ ਲਈ ਚਾਹਿਆ ਕਿ ਆਪਣੀ ਮਾਂ ਨੂੰ ਕਹੇ ਕਿ ਕਿਰਨ ਨੂੰ ਵੀ ਪਰੌਂਠਾ ਦੇਣ, ਪਰ ਸੁਮਿਤਰਾ ਦੇਵੀ ਦੀਆਂ ਸਖ਼ਤ ਨਜ਼ਰਾਂ ਨੇ ਉਸਨੂੰ ਚੁੱਪ ਕਰਵਾ ਦਿੱਤਾ। ਕਿਰਨ ਨੇ ਮੁਸਕਰਾ ਕੇ ਰੋਟੀ ਦਾ ਟੁਕੜਾ ਤੋੜਿਆ। ਉਸਦੇ ਗਲੇ ਵਿੱਚ ਬੁਰਕੀ ਅਟਕ ਰਹੀ ਸੀ, ਪਰ ਉਸਨੇ ਜ਼ਮੀਨ ਵੱਲ ਦੇਖ ਕੇ ਰੱਬ ਦਾ ਸ਼ੁਕਰ ਅਦਾ ਕੀਤਾ। ਇੱਥੋਂ ਹੀ ਉਸ ਜ਼ੁਲਮ ਦੇ ਸਿਲਸਿਲੇ ਦੀ ਸ਼ੁਰੂਆਤ ਹੋਈ, ਜੋ ਹੌਲੀ-ਹੌਲੀ ਕਿਰਨ ਦੀ ਰੂਹ ਨੂੰ ਛਲਨੀ ਕਰਨ ਵਾਲਾ ਸੀ। ਦਿਨ ਹਫ਼ਤਿਆਂ ਵਿੱਚ ਤੇ ਹਫ਼ਤੇ ਮਹੀਨਿਆਂ ਵਿੱਚ ਬਦਲ ਗਏ। ਕਿਰਨ ਲਈ ਉਸ ਘਰ ਦੀ ਚਕਾਚੌਂਧ ਹੁਣ ਇੱਕ ਪਿੰਜਰੇ ਵਰਗੀ ਮਹਿਸੂਸ ਹੋਣ ਲੱਗੀ ਸੀ। ਸੁਮਿਤਰਾ ਦੇਵੀ ਦਾ ਵਿਵਹਾਰ ਹੁਣ ਕੇਵਲ ਕੰਜੂਸੀ ਤੱਕ ਸੀਮਿਤ ਨਹੀਂ ਸੀ, ਬਲਕਿ ਉਹ ਹੁਣ ਕਿਰਨ ਦੀ ਹੋਂਦ 'ਤੇ ਉਸਦੇ ਪੇਕੇ ਦੇ ਸਨਮਾਨ 'ਤੇ ਵਾਰ ਕਰਨ ਲੱਗੀ ਸੀ। ਇੱਕ ਦੁਪਹਿਰ ਜਦੋਂ ਕਿਰਨ ਰਸੋਈ ਵਿੱਚ ਬਰਤਨ ਸਾਫ਼ ਕਰ ਰਹੀ ਸੀ, ਮੁਹੱਲੇ ਦੀਆਂ ਕੁਝ ਔਰਤਾਂ ਮਿਲਣ ਆਈਆਂ। ਸੁਮਿਤਰਾ ਦੇਵੀ ਨੇ ਉਸਨੂੰ ਬੈਠਕ ਵਿੱਚ ਬਿਠਾਇਆ ਤੇ ਉੱਚੀ ਆਵਾਜ਼ ਵਿੱਚ ਗੱਲਾਂ ਕਰਨ ਲੱਗੀ, ਤਾਂ ਕਿ ਕਿਰਨ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। "ਅਰੇ ਭੈਣ, ਕੀ ਦੱਸਾਂ," ਸੁਮਿਤਰਾ ਦੇਵੀ ਨੇ ਠੰਡਾ ਸਾਹ ਭਰਦੇ ਹੋਏ ਕਿਹਾ, "ਨਸੀਬ ਖੋਟਾ ਸੀ ਕਿ ਇਸ ਘਰ ਦੀ ਦਹਿਲੀਜ਼ 'ਤੇ ਅਜਿਹੇ ਕਦਮ ਪਏ। ਸ਼ਕਲ ਤਾਂ ਦੇਖੋ ਕਿੰਨੀ ਭੋਲੀ ਹੈ, ਪਰ ਹੱਥ ਅਜਿਹੇ ਖਾਲੀ ਆਏ ਨੇ ਜਿਵੇਂ ਕਿਸੇ ਫ਼ਕੀਰ ਦੇ ਘਰੋਂ ਆਈ ਹੋਵੇ। ਮੈਨੂੰ ਤਾਂ ਲੱਗਿਆ ਸੀ ਪੰਡਤ ਜੀ ਦੀ ਧੀ ਹੈ, ਘੱਟੋ-ਘੱਟ ਕੁਝ ਢੰਗ ਦੇ ਕੱਪੜੇ ਤੇ ਗਹਿਣੇ ਤਾਂ ਲੈ ਕੇ ਆਵੇਗੀ। ਕਿਰਨ ਦੇ ਹੱਥ ਰੁਕ ਗਏ। ਇੱਕ ਜ਼ਹਿਰੀਲਾ ਦਰਦ ਉਸਦੇ ਸੀਨੇ ਵਿੱਚ ਉੱਠਿਆ। ਉਸਦੇ ਪਿਤਾ ਨੇ ਆਪਣੀ ਪੂਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਉਸਦੇ ਵਿਆਹ ਵਿੱਚ ਲਗਾ ਦਿੱਤੀ ਸੀ, ਪਰ ਇੱਥੇ ਉਹਨਾਂ ਭਾਵਨਾਵਾਂ ਦੀ ਕੋਈ ਕੀਮਤ ਨਹੀਂ ਸੀ। ਉਸਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਹੌਲੇ ਜਿਹੇ ਬੁੜਬੁੜਾਈ, "ਹੇ ਪ੍ਰਭੂ, ਮੈਨੂੰ ਚੁੱਪ ਰਹਿਣ ਦੀ ਸ਼ਕਤੀ ਦੇ।" ਸ਼ਾਮ ਨੂੰ ਜਦੋਂ ਅਰਜਨ ਕੰਮ ਤੋਂ ਮੁੜਿਆ ਤਾਂ ਉਸਨੇ ਕਿਰਨ ਨੂੰ ਉਦਾਸ ਪਾਇਆ। "ਕੀ ਹੋਇਆ ਕਿਰਨ? ਅੱਜ ਮਾਂ ਕੁਝ ਕਹਿ ਰਹੀ ਸੀ ਕੀ?" ਅਰਜਨ ਨੇ ਕੋਲ ਆ ਕੇ ਪੁੱਛਿਆ। ਕਿਰਨ ਨੇ ਸੋਚਿਆ ਕਿ ਅੱਜ ਉਹ ਸਭ ਦੱਸ ਦੇਵੇਗੀ। ਉਹ ਕਹੇਗੀ ਕਿਵੇਂ ਉਸਦੀ ਮਾਂ ਸ਼ਰੇਆਮ ਉਸਦੀ ਤੇ ਉਸਦੇ ਪਿਤਾ ਦੀ ਬੇਇੱਜ਼ਤੀ ਕਰਦੀ ਹੈ। ਪਰ ਜਿਵੇਂ ਹੀ ਉਸਨੇ ਬੋਲਣਾ ਚਾਹਿਆ, ਬਾਹਰੋਂ ਸੁਮਿਤਰਾ ਦੇਵੀ ਦੀ ਆਵਾਜ਼ ਆਈ, "ਅਰਜਨ ਬੇਟਾ, ਜ਼ਰਾ ਇੱਥੇ ਆਣਾ। ਮੇਰੇ ਸਿਰ ਵਿੱਚ ਬਹੁਤ ਦਰਦ ਹੈ। ਪਤਾ ਨਹੀਂ ਅੱਜ ਦਿਨ ਭਰ ਕੰਮ ਕਰਕੇ ਕਿੰਨੀ ਥੱਕ ਗਈ ਹਾਂ। ਕੋਈ ਹੱਥ ਵਟਾਉਣ ਵਾਲਾ ਵੀ ਤਾਂ ਨਹੀਂ ਹੈ ਢੰਗ ਦਾ।" ਅਰਜਨ ਫ਼ੌਰਨ ਕਿਰਨ ਨੂੰ ਛੱਡ ਕੇ ਆਪਣੀ ਮਾਂ ਵੱਲ ਭੱਜਿਆ। ਕਿਰਨ ਕਮਰੇ ਵਿੱਚ ਇਕੱਲੀ ਖੜ੍ਹੀ ਰਹਿ ਗਈ। ਉਸਨੂੰ ਸਮਝ ਆ ਗਿਆ ਕਿ ਇਸ ਘਰ ਵਿੱਚ ਉਸਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ। ਸਰਦੀਆਂ ਦੀ ਇੱਕ ਸਰਦ ਰਾਤ ਸੀ। ਕਿਰਨ ਨੂੰ ਕਈ ਦਿਨਾਂ ਤੋਂ ਹਲਕਾ ਬੁਖ਼ਾਰ ਸੀ, ਜੋ ਹੁਣ ਵਧ ਗਿਆ ਸੀ। ਉਸਦਾ ਪੂਰਾ ਸਰੀਰ ਟੁੱਟ ਰਿਹਾ ਸੀ। ਸਵੇਰੇ ਮੰਦਰ ਦੀ ਘੰਟੀ ਵੱਜੀ ਤਾਂ ਉਸਨੇ ਬੜੀ ਮੁਸ਼ਕਲ ਨਾਲ ਹਿੰਮਤ ਜੁਟਾ ਕੇ ਇਸ਼ਨਾਨ ਕੀਤਾ। ਪੂਜਾ ਤੋਂ ਬਾਅਦ ਉਸਦਾ ਦਿਲ ਕੀਤਾ ਕਿ ਥੋੜ੍ਹੀ ਦੇਰ ਲੇਟ ਜਾਵੇ, ਪਰ ਉਸਨੂੰ ਪਤਾ ਸੀ ਕਿ ਜੇ ਨਾਸ਼ਤਾ ਦੇਰ ਨਾਲ ਬਣਿਆ ਤਾਂ ਘਰ ਵਿੱਚ ਤੂਫ਼ਾਨ ਆ ਜਾਵੇਗਾ। ਰਸੋਈ ਵਿੱਚ ਪਹੁੰਚਦੇ ਹੀ ਉਸਨੂੰ ਚੱਕਰ ਆਉਣ ਲੱਗੇ। ਉਦੋਂ ਹੀ ਸੁਮਿਤਰਾ ਦੇਵੀ ਉੱਥੇ ਪਹੁੰਚੀ। "ਅਜੇ ਤੱਕ ਚਾਹ ਨਹੀਂ ਬਣੀ? ਇਹ ਕੀ ਨਖ਼ਰੇ ਨੇ?" ਉਹਨਾਂ ਨੇ ਕਿਰਨ ਦੇ ਮੱਥੇ 'ਤੇ ਹੱਥ ਰੱਖੇ ਬਿਨਾਂ ਹੀ ਚਿੱਲਾਉਣਾ ਸ਼ੁਰੂ ਕਰ ਦਿੱਤਾ। "ਮਾਂ ਜੀ, ਮੇਰੀ ਤਬੀਅਤ ਬਹੁਤ ਖ਼ਰਾਬ ਹੈ। ਮੈਨੂੰ ਬਹੁਤ ਤੇਜ਼ ਬੁਖ਼ਾਰ ਹੈ।" ਕਿਰਨ ਨੇ ਲੜਖੜਾਉਂਦੀ ਆਵਾਜ਼ ਵਿੱਚ ਕਿਹਾ। "ਬੁਖ਼ਾਰ? ਇਹ ਸਭ ਕੰਮਚੋਰਾਂ ਦੇ ਬਹਾਨੇ ਨੇ। ਸਾਡੇ ਜ਼ਮਾਨੇ ਵਿੱਚ ਅਸੀਂ ਅੱਧਮੋਈ ਹਾਲਤ ਵਿੱਚ ਵੀ ਪੂਰਾ ਘਰ ਸੰਭਾਲਦੇ ਸੀ। ਜਾਓ, ਪਹਿਲਾਂ ਝਾੜੂ ਲਗਾਓ ਤੇ ਫਿਰ ਖਾਣਾ ਬਣਾਓ। ਮਹਿਮਾਨ ਆਉਣ ਵਾਲੇ ਨੇ, ਹੱਥ ਜਲਦੀ ਚਲਾਓ।" ਸੁਮਿਤਰਾ ਦੇਵੀ ਨੇ ਆਦੇਸ਼ ਦਿੱਤਾ ਤੇ ਉੱਥੋਂ ਚਲੀ ਗਈ। ਕਿਰਨ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸਨ, ਪਰ ਉਹ ਉੱਠੀ। ਉਸਨੇ ਝਾੜੂ ਚੱਕਿਆ ਤੇ ਕੰਬਦੇ ਹੱਥਾਂ ਨਾਲ ਸਫ਼ਾਈ ਕਰਨ ਲੱਗੀ। ਉਸਦੀ ਹਿੰਮਤ ਜਵਾਬ ਦੇ ਰਹੀ ਸੀ, ਪਰ ਉਸਦਾ ਸਬਰ ਉਸਨੂੰ ਡਿੱਗਣ ਨਹੀਂ ਦੇ ਰਿਹਾ ਸੀ। ਦੁਪਹਿਰ ਤੱਕ ਉਸਨੇ ਇਕੱਲੀ ਨੇ ਤਿੰਨ ਤਰ੍ਹਾਂ ਦੇ ਪਕਵਾਨ ਬਣਾਏ। ਜਦੋਂ ਮਹਿਮਾਨ ਆਏ ਤਾਂ ਸੁਮਿਤਰਾ ਦੇਵੀ ਨੇ ਮੁਸਕਰਾ ਕੇ ਕਿਹਾ, "ਮੇਰੀ ਨੂੰਹ ਤਾਂ ਬੱਸ ਜ਼ਰਾ ਸੁਸਤ ਹੈ, ਬਾਕੀ ਸਭ ਠੀਕ ਹੈ।" ਕਿਰਨ ਨੇ ਮਹਿਮਾਨਾਂ ਨੂੰ ਪਾਣੀ ਪਿਲਾਇਆ ਤੇ ਵਾਪਸ ਰਸੋਈ ਵਿੱਚ ਜਾ ਕੇ ਜ਼ਮੀਨ 'ਤੇ ਹੀ ਬੈਠ ਗਈ। ਉਸ ਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਆ ਗਿਆ ਸੀ। ਉਸਨੇ ਕੰਧ ਦਾ ਸਹਾਰਾ ਲਿਆ ਤੇ ਫਿਰ ਤੋਂ ਉਹੀ ਪਾਠ ਸ਼ੁਰੂ ਕੀਤਾ, ਜੋ ਉਸਨੂੰ ਹਰ ਵਾਰ ਮਜ਼ਬੂਤ ਕਰਦਾ ਸੀ। ਕੁਝ ਮਹੀਨਿਆਂ ਬਾਅਦ ਕਿਰਨ ਨੂੰ ਪਤਾ ਲੱਗਿਆ ਕਿ ਉਹ ਮਾਂ ਬਣਨ ਵਾਲੀ ਹੈ। ਇਹ ਖ਼ਬਰ ਉਸ ਲਈ ਸੁੱਕੀ ਜ਼ਮੀਨ 'ਤੇ ਮੀਂਹ ਦੀ ਪਹਿਲੀ ਬੂੰਦ ਵਰਗੀ ਸੀ। ਉਸਨੂੰ ਲੱਗਿਆ ਕਿ ਸ਼ਾਇਦ ਹੁਣ ਸੁਮਿਤਰਾ ਦੇਵੀ ਦਾ ਦਿਲ ਪਿਘਲ ਜਾਵੇ ਤੇ ਅਰਜਨ ਨੂੰ ਵੀ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੋਵੇ। ਸ਼ੁਰੂਆਤ ਵਿੱਚ ਅਰਜਨ ਬਹੁਤ ਖੁਸ਼ ਸੀ। ਉਸਨੇ ਕਿਰਨ ਲਈ ਫਲ ਲਿਆਂਦੇ ਤੇ ਉਸਦੀ ਦੇਖਭਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੁਮਿਤਰਾ ਦੇਵੀ ਨੂੰ ਇਹ ਜ਼ਿਆਦਾ ਲਾਡ ਪਸੰਦ ਨਹੀਂ ਆਇਆ। ਉਸਨੂੰ ਡਰ ਸੀ ਕਿ ਕਿਤੇ ਅਰਜਨ ਪੂਰੀ ਤਰ੍ਹਾਂ ਕਿਰਨ ਦਾ ਹੋ ਨਾ ਜਾਵੇ। "ਅਰਜਨ ਇੰਨਾ ਸਿਰ 'ਤੇ ਨਾ ਚੜ੍ਹਾ ਲਵੇ ਇਸਨੂੰ। ਅਸੀਂ ਵੀ ਮਾਂ ਬਣੇ ਸੀ, ਕੋਈ ਪਹਾੜ ਨਹੀਂ ਟੁੱਟ ਪਿਆ ਸੀ। ਇਸਨੂੰ ਕੰਮ ਕਰਨ ਦੇ, ਨਹੀਂ ਤਾਂ ਬੱਚਾ ਸੁਸਤ ਪੈਦਾ ਹੋਵੇਗਾ।" ਸੁਮਿਤਰਾ ਦੇਵੀ ਨੇ ਅਰਜਨ ਦੇ ਕੰਨ ਭਰਨੇ ਸ਼ੁਰੂ ਕੀਤੇ।
ਅਰਜਨ, ਜੋ ਆਪਣੀ ਮਾਂ ਦੀ ਹਰ ਗੱਲ ਨੂੰ ਪੱਥਰ 'ਤੇ ਲਕੀਰ ਮੰਨਦਾ ਸੀ, ਹੌਲੀ-ਹੌਲੀ ਫਿਰ ਤੋਂ ਬੇਰੁਖ਼ਾ ਹੋ ਗਿਆ। ਹੁਣ ਕਿਰਨ ਦੀ ਹਾਲਤ ਹੋਰ ਵੀ ਕਠਿਨ ਸੀ। ਉਸ ਨੂੰ ਭਾਰੀ ਕੰਮ ਕਰਨੇ ਪੈਂਦੇ, ਪਾਣੀ ਦੀਆਂ ਬਾਲਟੀਆਂ ਚੱਕਣੀਆਂ ਪੈਂਦੀਆਂ ਤੇ ਘੰਟਿਆਂ ਬੱਧੀ ਖੜ੍ਹਾ ਰਹਿਣਾ ਪੈਂਦਾ। ਇੱਕ ਦਿਨ ਕਿਰਨ ਨੇ ਅਰਜਨ ਨੂੰ ਕਿਹਾ, "ਅਰਜਨ, ਮੈਂ ਡਾਕਟਰ ਕੋਲ ਜਾਣਾ ਹੈ, ਅੱਜ ਬਹੁਤ ਦਰਦ ਮਹਿਸੂਸ ਹੋ ਰਿਹਾ ਹੈ।" ਅਰਜਨ ਨੇ ਆਪਣੀ ਜੇਬ ਦੇਖੀ ਤੇ ਫਿਰ ਆਪਣੀ ਮਾਂ ਵੱਲ। ਸੁਮਿਤਰਾ ਦੇਵੀ ਨੇ ਉੱਥੋਂ ਹੀ ਟੋਕ ਦਿੱਤਾ, "ਅਰੇ, ਇਹ ਸਭ ਵਹਿਮ ਹੈ। ਮੇਰੀ ਨਣਦ ਦੇ ਉੱਥੋਂ ਦਾਈ ਆਵੇਗੀ, ਉਹ ਦੇਖ ਲਵੇਗੀ। ਫਾਲਤੂ ਵਿੱਚ ਡਾਕਟਰ ਦੇ ਪੈਸੇ ਉਡਾਉਣ ਦੀ ਕੋਈ ਲੋੜ ਨਹੀਂ।" ਕਿਰਨ ਨੇ ਅਰਜਨ ਦੀਆਂ ਅੱਖਾਂ ਵਿੱਚ ਦੇਖਿਆ, ਜਿਵੇਂ ਪੁੱਛ ਰਹੀ ਹੋਵੇ, ਕੀ ਮੇਰਾ ਤੇ ਤੁਹਾਡੇ ਬੱਚੇ ਦਾ ਵਜੂਦ ਇਹਨਾਂ ਚੰਦ ਪੈਸਿਆਂ ਤੋਂ ਵੀ ਘੱਟ ਹੈ? ਪਰ ਅਰਜਨ ਨੇ ਨਜ਼ਰਾਂ ਫੇਰ ਲਈਆਂ। ਉਸ ਰਾਤ ਕਿਰਨ ਨੇ ਘੰਟਿਆਂ ਬੱਧੀ ਰੋਂਦੇ ਹੋਏ ਗੁਜ਼ਾਰੇ। ਉਸ ਨੂੰ ਡਰ ਲੱਗਣ ਲੱਗਾ ਸੀ। ਉਹ ਆਪਣੇ ਲਈ ਨਹੀਂ, ਬਲਕਿ ਉਸ ਨੰਨ੍ਹੀ ਜਾਨ ਲਈ ਡਰ ਰਹੀ ਸੀ ਜੋ ਉਸ ਦੇ ਅੰਦਰ ਪਲ ਰਹੀ ਸੀ। ਉਸ ਨੇ ਰੱਬ ਅੱਗੇ ਹੱਥ ਜੋੜੇ ਤੇ ਬਿਲਕ-ਬਿਲਕ ਕੇ ਰੋਈ, "ਹੇ ਦਾਤਾ, ਤੂੰ ਤਾਂ ਜਾਣਦਾ ਹੈਂ ਕਿ ਮੈਂ ਕਿੰਨੀ ਬੇਬਸ ਹਾਂ। ਮੇਰੇ ਬੱਚੇ ਦੀ ਰੱਖਿਆ ਕਰੀਂ।" ਗਰਮੀ ਦੀ ਇੱਕ ਦੁਪਹਿਰ ਸੀ। ਸੂਰਜ ਅੱਗ ਵਰ੍ਹਾ ਰਿਹਾ ਸੀ। ਕਿਰਨ 7 ਮਹੀਨਿਆਂ ਦੀ ਗਰਭਵਤੀ ਸੀ ਤੇ ਉਸ ਦੀ ਹਾਲਤ ਅਜਿਹੀ ਸੀ ਕਿ ਉੱਠਣਾ-ਬੈਠਣਾ ਵੀ ਮੁਸ਼ਕਲ ਸੀ। ਘਰ ਵਿੱਚ ਸੰਨਾਟਾ ਸੀ, ਕਿਉਂਕਿ ਅਰਜਨ ਕੰਮ 'ਤੇ ਗਿਆ ਹੋਇਆ ਸੀ। ਸੁਮਿਤਰਾ ਦੇਵੀ ਆਪਣੀਆਂ ਪੁਰਾਣੀਆਂ ਸੰਦੂਕਾਂ ਸਾਫ਼ ਕਰ ਰਹੀ ਸੀ ਤੇ ਅਚਾਨਕ ਉਹਨਾਂ ਨੂੰ ਆਪਣੇ ਸੋਨੇ ਦੀ ਇੱਕ ਮੁੰਦਰੀ ਨਹੀਂ ਮਿਲੀ। "ਕਿਰਨ! ਕਿਰਨ, ਬਾਹਰ ਨਿਕਲ!" ਸੁਮਿਤਰਾ ਦੇਵੀ ਦੀ ਚੀਕ ਪੂਰੇ ਘਰ ਵਿੱਚ ਗੂੰਜ ਉੱਠੀ। ਕਿਰਨ ਜਲਦੀ-ਜਲਦੀ ਵਿੱਚ ਕਮਰੇ ਤੋਂ ਬਾਹਰ ਆਈ, "ਜੀ ਮਾਂ, ਕੀ ਹੋਇਆ?" "ਮੇਰੀ ਸੋਨੇ ਦੀ ਮੁੰਦਰੀ ਕਿੱਥੇ ਹੈ? ਕੱਲ੍ਹ ਤੂੰ ਕਮਰਾ ਸਾਫ਼ ਕੀਤਾ ਸੀ, ਤੂੰ ਹੀ ਚੱਕੀ ਹੋਣੀ।" ਸੁਮਿਤਰਾ ਦੇਵੀ ਦਾ ਚਿਹਰਾ ਗੁੱਸੇ ਨਾਲ ਲਾਲ ਸੀ। "ਰੱਬ ਦੀ ਸਹੁੰ ਮਾਂ, ਮੈਂ ਨਹੀਂ ਚੱਕਿਆ। ਮੈਂ ਇਹ ਮੁੰਦਰੀ ਦੇਖੀ ਵੀ ਨਹੀਂ। ਮੈਂ ਅਜਿਹਾ ਸੋਚ ਵੀ ਨਹੀਂ ਸਕਦੀ।" ਕਿਰਨ ਦਾ ਗਲਾ ਭਰ ਆਇਆ। ਉਸ ਨੂੰ ਇਸ ਗੱਲ ਦਾ ਸਭ ਤੋਂ ਜ਼ਿਆਦਾ ਦੁੱਖ ਸੀ ਕਿ ਉਸ 'ਤੇ ਚੋਰੀ ਦਾ ਇਲਜ਼ਾਮ ਲਗਾਇਆ ਜਾ ਰਿਹਾ ਸੀ। "ਝੂਠ ਨਾ ਬੋਲ, ਤੇਰੇ ਵਰਗੇ ਖਾਲੀ ਹੱਥ ਆਏ ਲੋਕਾਂ ਦੀਆਂ ਨਜ਼ਰਾਂ ਹਮੇਸ਼ਾ ਦੂਜਿਆਂ ਦੇ ਸੋਨੇ 'ਤੇ ਹੀ ਹੁੰਦੀਆਂ ਨੇ।" ਇਹ ਕਹਿੰਦੇ ਹੋਏ ਸੁਮਿਤਰਾ ਦੇਵੀ ਨੇ ਕਿਰਨ ਦਾ ਹੱਥ ਜ਼ੋਰ ਦੀ ਝਟਕ ਦਿੱਤਾ। ਕਿਰਨ ਦਾ ਸੰਤੁਲਨ ਵਿਗੜਿਆ ਤੇ ਉਹ ਪੌੜੀਆਂ ਦੇ ਕਿਨਾਰੇ ਨਾਲ ਟਕਰਾ ਕੇ ਹੇਠਾਂ ਡਿੱਗਦੀ ਚਲੀ ਗਈ। ਇੱਕ ਭਿਆਨਕ ਸੰਨਾਟਾ ਛਾ ਗਿਆ। ਕਿਰਨ ਦੇ ਮੂੰਹੋਂ ਸਿਰਫ਼ ਇੱਕ ਹਲਕੀ ਜਿਹੀ ਚੀਕ ਨਿਕਲੀ ਤੇ ਉਹ ਬੇਹੋਸ਼ ਹੋ ਗਈ। ਫ਼ਰਸ਼ 'ਤੇ ਖ਼ੂਨ ਦੀਆਂ ਬੂੰਦਾਂ ਫੈਲਣ ਲੱਗੀਆਂ ਸਨ। ਸੁਮਿਤਰਾ ਦੇਵੀ ਇੱਕ ਪਲ ਲਈ ਕੰਬ ਗਈ, ਪਰ ਆਪਣੀ ਗ਼ਲਤੀ ਮੰਨਣ ਦੀ ਬਜਾਏ ਉਸ ਨੇ ਫ਼ੌਰਨ ਦਿਮਾਗ਼ ਚਲਾਇਆ। ਉਸ ਨੇ ਮੁੰਦਰੀ ਨੂੰ ਸੋਫ਼ੇ ਦੇ ਹੇਠਾਂ ਸੁੱਟ ਦਿੱਤਾ ਤੇ ਜ਼ੋਰ-ਜ਼ੋਰ ਨਾਲ ਰੋਣ ਦਾ ਨਾਟਕ ਕਰਨ ਲੱਗੀ, ਤਾਂ ਕਿ ਗੁਆਂਢੀਆਂ ਨੂੰ ਲੱਗੇ ਕਿ ਕਿਰਨ ਖ਼ੁਦ ਡਿੱਗੀ ਹੈ। ਬੱਚਾ ਖੋਹਣ ਤੋਂ ਬਾਅਦ ਕਿਰਨ ਇੱਕ ਜ਼ਿੰਦਾ ਲਾਸ਼ ਬਣ ਗਈ। ਸੁਮਿਤਰਾ ਦੇਵੀ ਨੇ ਆਪਣੀ ਗ਼ਲਤੀ ਲੁਕਾਉਣ ਲਈ ਕਿਰਨ 'ਤੇ ਹੀ ਲਾਪਰਵਾਹੀ ਦਾ ਝੂਠਾ ਇਲਜ਼ਾਮ ਲਗਾਇਆ ਤੇ ਅਰਜਨ ਨੇ ਆਪਣੀ ਮਾਂ ਦਾ ਯਕੀਨ ਕਰ ਲਿਆ। ਕਿਰਨ ਨੇ ਦੁਨੀਆ ਤੋਂ ਮੂੰਹ ਮੋੜ ਲਿਆ ਤੇ ਆਪਣਾ ਹਰ ਦੁੱਖ ਸਿਰਫ਼ ਰੱਬ ਨੂੰ ਸੁਣਾਉਣ ਲੱਗੀ। ਵਕਤ ਨੇ ਕਰਵਟ ਲਈ। ਅਰਜਨ ਦੀ ਨੌਕਰੀ ਚਲੀ ਗਈ ਤੇ ਘਰ ਦੀ ਆਰਥਿਕ ਸਥਿਤੀ ਵਿਗੜ ਗਈ। ਜਿਸ ਆਲੀਸ਼ਾਨ ਬੰਗਲੇ 'ਤੇ ਸੁਮਿਤਰਾ ਦੇਵੀ ਨੂੰ ਘਮੰਡ ਸੀ, ਉਸ ਦੀਆਂ ਕੰਧਾਂ ਹਿੱਲਣ ਲੱਗੀਆਂ। ਸੁਮਿਤਰਾ ਦੇਵੀ ਨੂੰ ਅਚਾਨਕ ਅਧਰੰਗ ਦਾ ਦੌਰਾ ਪਿਆ। ਉਹ ਬਿਸਤਰ 'ਤੇ ਲਾਚਾਰ ਹੋ ਗਈ। ਉਹਨਾਂ ਦੀ ਆਪਣੀ ਔਲਾਦ, ਜਿਸ ਨੂੰ ਉਹਨਾਂ ਨੇ ਕਿਰਨ ਦੇ ਖ਼ਿਲਾਫ਼ ਭੜਕਾਇਆ ਸੀ, ਹੁਣ ਉਹਨਾਂ ਨੂੰ ਬੋਝ ਕਹਿਣ ਲੱਗੀ। ਉਹਨਾਂ ਨੂੰ ਆਪਣੇ ਹੀ ਸ਼ਬਦ ਵਾਪਸ ਸੁਣਾਈ ਦੇਣ ਲੱਗੇ। ਉਹ ਆਪਣੀ ਗੰਦਗੀ ਤੇ ਲਾਚਾਰੀ ਵਿੱਚ ਤੜਫ਼ ਰਹੀ ਸੀ।
ਪਰ ਕੋਈ ਹੱਥ ਵਧਾਉਣ ਵਾਲਾ ਨਹੀਂ ਸੀ। ਜਦੋਂ ਸਭ ਛੱਡ ਗਏ, ਉਦੋਂ ਕਿਰਨ ਅੱਗੇ ਆਈ। ਉਸਨੇ ਨਫ਼ਰਤ ਦਾ ਬਦਲਾ ਨਫ਼ਰਤ ਨਾਲ ਨਹੀਂ ਲਿਆ। ਉਸਨੇ ਉਸੇ ਸੁਮਿਤਰਾ ਦੇਵੀ ਦੀ ਸੇਵਾ ਕੀਤੀ, ਜਿਸਨੇ ਉਸਨੂੰ ਜ਼ਲੀਲ ਕੀਤਾ ਸੀ। ਉਹ ਉਹਨਾਂ ਨੂੰ ਨਹਾਉਂਦੀ, ਖੁਆਉਂਦੀ ਤੇ ਉਹਨਾਂ ਦੇ ਜ਼ਖ਼ਮ ਸਾਫ਼ ਕਰਦੀ। ਸੁਮਿਤਰਾ ਦੇਵੀ ਦੀਆਂ ਅੱਖਾਂ ਵਿੱਚ ਹੁਣ ਨਫ਼ਰਤ ਨਹੀਂ, ਬਲਕਿ ਸ਼ਰਮਿੰਦਗੀ ਦੇ ਹੰਝੂ ਸਨ। ਸੁਮਿਤਰਾ ਦੇਵੀ ਨੇ ਕਿਰਨ ਦਾ ਹੱਥ ਫੜ ਕੇ ਕੰਬਦੀ ਆਵਾਜ਼ ਵਿੱਚ ਆਪਣੀ ਹਰ ਗਲਤੀ ਦੀ ਮਾਫ਼ੀ ਮੰਗੀ। ਅਰਜਨ ਨੂੰ ਵੀ ਆਪਣੀ ਬੁਜ਼ਦਿਲੀ ਦਾ ਅਹਿਸਾਸ ਹੋਇਆ ਤੇ ਉਹ ਕਿਰਨ ਦੇ ਪੈਰਾਂ ਵਿੱਚ ਗਿਰ ਕੇ ਰੋ ਪਿਆ। ਕਿਰਨ ਨੇ ਵੱਡੇ ਦਿਲ ਨਾਲ ਸਭ ਨੂੰ ਮਾਫ਼ ਕੀਤਾ, ਇਹ ਕਹਿੰਦੇ ਹੋਏ ਕਿ ਮੇਰਾ ਰੱਬ ਮਾਫ਼ ਕਰਨ ਵਾਲਿਆਂ ਨੂੰ ਪਸੰਦ ਕਰਦਾ ਹੈ। ਘਰ ਵਿੱਚ ਫਿਰ ਤੋਂ ਸਕੂਨ ਪਰਤ ਆਇਆ, ਪਰ ਇਸ ਵਾਰ ਇਹ ਦਿਖਾਵੇ ਦਾ ਨਹੀਂ, ਬਲਕਿ ਰੂਹ ਦਾ ਸਕੂਨ ਸੀ। ਕਿਰਨ ਨੇ ਸਾਬਿਤ ਕਰ ਦਿੱਤਾ ਕਿ ਸਬਰ ਕਮਜ਼ੋਰੀ ਨਹੀਂ, ਬਲਕਿ ਪਰਮਾਤਮਾ 'ਤੇ ਉਹ ਮਜ਼ਬੂਤ ਭਰੋਸਾ ਹੈ ਜੋ ਹਰ ਜ਼ੁਲਮ ਨੂੰ ਹਰਾ ਦਿੰਦਾ ਹੈ। ਅੰਤ ਵਿੱਚ ਜ਼ਾਲਮ ਦਾ ਘਮੰਡ ਟੁੱਟ ਗਿਆ ਤੇ ਮਜ਼ਲੂਮ ਦੀ ਦੁਆ ਨੇ ਇੱਕ ਉਜੜੇ ਹੋਏ ਘਰ ਨੂੰ ਫਿਰ ਤੋਂ ਸਵਰਗ ਬਣਾ ਦਿੱਤਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ Subscribe ਕਰਨਾ ਨਾ ਭੁੱਲਣਾ। ਧੰਨਵਾਦ।